ਜੀ ਕੀ ਫਤਿਹ। ਮੈਂ ਮਹੇਸ਼ਇੰਦਰ ਸਿੰਘ ਸਨ of Charninder Singh, ਪਿੰਡ ਝਾਮਪੁਰ। ਮੇਰੇ ਘਰੇ ਦਿਨ ਦੇ ਬਾਰਾਂ ਵਜੇ ਚੋਰੀ ਹੋਈ ਹੈ। ਮੈਂ ਭੋਗ 'ਤੇ ਗਿਆ ਸੀਗਾ। ਮੈਂ, ਮੇਰੀ ਘਰ ਵਾਲੀ ਅਤੇ ਮੇਰਾ ਬੇਟਾ ਅਤੇ ਬੇਟੇ ਦੀ ਮਿਸਿਜ ਗਏ ਸੀਗੇ ਬੈਂਕ 'ਚ ਖਾਤਾ ਖੁਲ੍ਹਾਉਣ। ਬਜ਼ੁਰਗ ਸਾਡੇ ਪਏ ਸੀਗੇ, ਥੋੜ੍ਹੇ ਜਿਹੇ ਬਿਮਾਰ ਰਹਿੰਦੇ ਨੇ ਉਹ। ਉਹਨਾਂ ਦੀ ਆੜ 'ਚ ਲੈ ਕੇ ਰਸੋਈ ਵਾਲੇ ਗੇਟ 'ਚੋਂ ਲੰਘ ਕੇ ਸਾਡੀ ਚੋਰੀ ਕੀਤੀ ਹੈ ਜੀ। ਸਾਡਾ ਘੱਟੋ ਘੱਟ ਅੱਠ ਦਸ ਲੱਖ ਰੁਪਏ ਦਾ ਨੁਕਸਾਨ ਹੋਇਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਚੋਰੀ ਕੱਢੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕਿਵੇਂ ਲੱਗਦਾ ਵੀ ਚੋਰ ਜਿਹੜੇ ਹੈਗੇ ਨੇ ਇਹ ਭੇਤੀ ਨੇ ਜਾਂ ਕੋਈ ਬਾਹਰੋਂ ਚੋਰ ਹੈ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਜਿਵੇਂ ਚੋਰੀ ਹੋਈ ਹੈ, ਇਹ ਤਾਂ ਲੱਗਦਾ ਵੀ ਬੰਦੇ ਭੇਤੀ ਦਾ ਕੰਮ ਹੈ ਜੀ, ਜਿਹੜਾ ਬਜ਼ੁਰਗਾਂ ਦੀ ਪਰਵਾਹ ਕਰੇ ਬਿਨਾਂ ਵੀ ਰਸੋਈ ਦੇ ਗੇਟ 'ਤੇ ਲੰਘ ਕੇ ਅੰਦਰ ਗਿਆ ਅਤੇ ਬਾਅਦ 'ਚ ਬੈਕ ਸਾਈਡ ਦੇ ਕਮਰੇ ਨੂੰ ਸਾਡੇ ਆਊਟ ਹੋਇਆ ਜੀ ਉਹ। ਅਤੇ ਲੱਗਦਾ ਤਾਂ ਇਹੀ ਹੈ। ਬਾਕੀ ਹੁਣ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਡੀ ਨਿੱਜੀ ਤੌਰ 'ਤੇ ਜੋ।
ਕਿਸੇ ਤੇ ਸ਼ੱਕ ਵੀ ਜ਼ਾਹਿਰ ਕਰਦੇ ਹੋ?
ਨਹੀਂ, ਅਸੀਂ ਕਿਸੇ 'ਤੇ ਸ਼ੱਕ ਨਹੀਂ ਜ਼ਾਹਿਰ ਕਰਦੇ।
ਅ, ਪੁਲਿਸ ਦਾ ਕੀ ਕਹਿਣਾ ਜੀ ਇਹਦੇ 'ਚ?
ਪੁਲਿਸ ਨੇ ਸੀ ਸੀ ਟੀ ਵੀ ਦੀਆਂ ਕੈਮਰੇ ਦੀਆਂ ਫੋਟੋਜ਼ ਲਈਆਂ ਨੇ ਜੀ। ਉਹ ਕਹਿੰਦੇ ਅਸੀਂ ਇਹਨਾਂ ਨੂੰ ਖੰਗਾਲ ਕੇ ਅਕਿਊਜ਼ ਬੰਦੇ ਕੱਢਾਂਗੇ, ਉਹ ਤੁਹਾਨੂੰ ਦਿਖਾਵਾਂਗੇ, ਫਿਰ ਤੁਸੀਂ ਚੈੱਕ ਕਰਿਓ।
ਕਿਹੜੀ ਤਰੀਕ ਦੀ ਗੱਲ ਹੈ ਜੀ ਇਹ?
ਇਹ ਦਸ ਤਰੀਕ ਦੀ ਗੱਲ ਹੈ ਜੀ।
ਉਹ ਤੋਂ ਬਾਅਦ ਪੁਲਿਸ ਆਈ ਜੀ ਘਰ?
ਹਾਂ, ਪੁਲਿਸ ਆਈ ਹੈ ਜੀ ਘਰ। ਸਾਨੂੰ ਬੜਾ ਪ੍ਰਸ਼ਾਸਨ ਨੇ ਜੀ ਸਹਿਯੋਗ ਦੇ ਰਿਹਾ। ਕੱਲ੍ਹ ਵੀ ਆਏ ਸੀਗੇ ਜੀ, ਕੱਲ੍ਹ ਵੀ ਲੈ ਕੇ ਗਏ ਨੇ, ਉੱਦਣ ਵੀ ਆਏ ਜਦੇ ਥਾਣਾ ਐਸ ਐਚ ਓ ਸਾਹਿਬ ਵੀ ਆਏ। ਅਤੇ ਅਸੀਂ ਮੰਗ ਕਰਦੇ ਹਾਂ ਵੀ ਇਹ ਚੀਜ਼ ਨੂੰ ਸਾਡੀ ਨੂੰ ਇਨਸਾਫ ਦਿਵਾਇਆ ਜਾਵੇ।
ਤਫਤੀਸ਼ੀ ਅਫਸਰ ਕੌਣ ਨੇ?
ਇਹ ਸਾਡੇ ਗਿੱਲ ਸਾਹਿਬ ਨੇ ਜੀ, ਇਹ ਗਿੱਲ ਗਿੱਲ ਕਹਿੰਦੇ ਨੇ ਜੀ ਐਸ ਆਈ ਸਾਹਿਬ, ਅਤੇ ਇੱਕ ਮੁੰਡਾ ਮਨਦੀਪ ਆ ਹੌਲਦਾਰ, ਅਤੇ ਇਹ ਤਫਤੀਸ਼ੀ ਨੇ ਸਾਡੇ ਜੀ, ਅਤੇ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ ਜੀ ਇਹ।
ਠੀਕ ਠੀਕ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਮ ਕਰਕੇ ਸਰਕਾਰਾਂ ਕਹਿੰਦੀਆਂ ਹਨ ਕਿ ਅਸੀਂ ਬਹੁਤ ਸ਼ਾਂਤੀ ਲਿਆ ਦਿੱਤੀ ਹੈ, ਖਾਸ ਕਰਕੇ ਜਿਹਨੂੰ ਮਿਲੀਟੈਂਸੀ ਵੀ ਕਹਿ ਦਿੰਦੇ ਹਨ, ਖਾੜਕੂਵਾਦ ਵੀ ਕਹਿ ਦਿੰਦੇ ਹਨ, ਕਿ ਉਸ ਤੋਂ ਬਾਅਦ ਬਿਲਕੁਲ, ਪਰ ਕੋਈ ਸ਼ਾਂਤੀ ਨਹੀਂ ਆਈ, ਸਗੋਂ ਉਸ ਤੋਂ ਵੱਧ ਜੋ ਕ੍ਰਾਈਮ ਹੈ ਉਹ ਵੱਧ ਗਿਆ ਹੈ। ਹੁਣ ਚੋਰਾਂ ਦਾ ਜਿਹੜਾ ਇੰਨਾ ਦਿਲ ਇੰਨਾ ਵੱਧ ਗਿਆ ਹੈ ਕਿ ਉਹ ਦਿਨ ਦੇ ਵਿੱਚ ਹੀ ਇੱਕ ਪਰਿਵਾਰ ਦਾ ਮੈਂਬਰ ਵੀ ਘਰ ਹੁੰਦੇ ਹੋਏ ਦੇਖੋ ਚੋਰੀ ਕਰਕੇ ਲੈ ਗਏ ਹਨ। ਚੋਰੀ ਵੀ ਬੜੇ ਦੋ ਕਮਰਿਆਂ ਦੇ ਵਿੱਚ ਬੜੇ ਆਰਾਮ ਨਾਲ ਚੋਰੀ ਕਰਕੇ ਲੈ ਗਏ ਹਨ। ਉਹਨਾਂ ਦਾ ਤਕਰੀਬਨ ਜੇ ਆਪਾਂ ਹਿਸਾਬ ਲਾਈਏ ਤਾਂ ਘੱਟੋ ਘੱਟ ਚਾਰ ਪੰਜ ਲੱਖ ਰੁਪਏ ਦਾ ਸਮਾਨ ਜੋ ਉਹ ਲੈ ਗਏ ਹਨ। ਜ਼ਿਮੀਂਦਾਰ ਪਰਿਵਾਰ ਨੂੰ ਇਸ ਇੰਨੀ ਇੰਨਾ ਹੀ ਬਹੁਤ ਘਾਟਾ ਹੈ ਜਿਹੜਾ ਕਿ ਕਈ ਸਾਲ ਤੋਂ ਪੂਰਾ ਨਹੀਂ ਹੋ ਸਕਦਾ। ਸੋ ਸਰਕਾਰਾਂ ਨੂੰ ਇਨ- ਇਹਨਾਂ ਗੱਲਾਂ ਵੱਲ ਸਿਰਫ ਇੱਕ ਦੂਜੇ ਨੂੰ ਮਿਹਣਾ ਹੋਣ ਨਾਲੋਂ, ਇੱਕ ਦੂਜੇ ਨੂੰ ਪਾਰਟੀਆਂ ਬਦਲਣ ਨਾਲੋਂ ਸਰਕਾਰਾਂ ਨੂੰ ਇਹੀ ਇਹ ਜੋ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਪਰ ਹੁਣ ਇਲੈਕਸ਼ਨ ਹੋ ਰਹੀ ਹੈ, ਪਰ ਕੋਈ ਵੀ ਇਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਬਸ ਇੰਨਾ ਹੀ ਇਹੀ ਮੀਡੀਆ ਹੀ ਕਵਰ ਕਰ ਰਿਹਾ ਹੈ ਕਿ ਫਲਾਣਾ ਦੂਜੀ ਪਾਰਟੀ ਤੋਂ ਦੂਜੀ ਪਾਰਟੀ ਚਲਿਆ ਗਿਆ, ਦੂਜਾ ਦੂਜੀ ਪਾਰਟੀ ਦੂਜੀ ਚਲਿਆ ਗਿਆ। ਇਹ ਸਾਨੂੰ ਖਾਸ ਕਰਕੇ ਜੋ ਖਾਸ ਗੱਲ ਹੈ, ਜੋ ਇਹ ਸਾਡੀ ਜੋ ਸਾਡੀ ਜਦੋਂ ਪਿੰਡਾਂ ਦੇ ਵਿੱਚ ਰਹਿੰਦੇ, ਅੱਗੇ ਪਿੰਡਾਂ ਦੇ ਵਿੱਚ ਕੋਈ ਪਰਵਾਹ ਨਹੀਂ ਤੀ ਹੁੰਦੀ, ਘਰ ਖੁੱਲ੍ਹੇ ਛੱਡ ਕੇ ਲੰਘ ਜਾਂਦੇ ਸੀ, ਪਰ ਹੁਣ ਜੋ ਹੈ ਪਿੰਡਾਂ ਦੇ ਵਿੱਚ ਵੀ ਜੋ ਬਿਲਕੁਲ ਕੋਈ ਸਿਕਿਉਰਿਟੀ ਨਹੀਂ ਹੈ। ਕੋਈ ਪਰ ਇਹ ਵੀ ਨਹੀਂ ਦੇਖਦੇ ਕਿ ਇੱਥੇ ਆਲੇ ਦੁਆਲੇ ਵੀ ਘਰ ਹਨ, ਪਰਿਵਾਰ ਦਾ ਮੈਂਬਰ ਇੱਕ ਬਜ਼ੁਰਗ ਬੈਠੇ ਹਨ, ਪਰ ਕੋਈ ਪਰਵਾਹ ਨਹੀਂ ਕਰੀ, ਜੋ ਕਿ ਇਹ ਕ੍ਰਾਈਮ ਜੋ ਹੈ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ, ਨਸ਼ੇ ਵੀ ਵੱਧਦੇ ਜਾ ਰਹੇ ਹਨ। ਸਰਕਾਰਾਂ ਜੋ ਇਸ ਪਾਸੇ ਨੂੰ ਜਿਹੜਾ ਸਾਰੀਆਂ ਪਾਰਟੀਆਂ, ਖਾਸ ਕਰਕੇ ਜੋ ਸਿਆਸੀ ਪਾਰਟੀਆਂ ਹਨ, ਉਹਨਾਂ ਨੂੰ ਜਾਂ ਪੁਲਿਸ ਤਾਂ ਸਿਆਸੀ ਪਾਰਟੀਆਂ ਦੇ ਕਹੇ ਤੋਂ ਚੱਲਦੀ ਹੈ। ਸੋ ਇਹਨਾਂ ਨੂੰ ਜੋ ਹੈ ਇਸ ਪਾਸੇ ਵੱਲ ਜੋ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।
ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਸ ਵਾਰਦਾਤ ਬਾਰੇ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਸ ਜੋ ਵਾਰਦਾਤ ਜੋ ਹੈ, ਬਹੁਤ ਹੀ ਇੱਕ ਤਰ੍ਹਾਂ ਦਾ ਜੋ ਵੱਡਾ ਕ੍ਰਾਈਮ ਹੈ ਇਹ, ਇਸ ਨੂੰ ਬਹੁਤ ਬਰੀਕੀ ਦੇ ਨਾਲ ਜੋ, ਕਿਉਂਕਿ ਪੁਲਿਸ ਕੋਲ ਰਿਕਾਰਡ ਹੁੰਦਾ ਹੈ ਕਿ ਜੋ ਕ੍ਰਿਮੀਨਲ ਬੰਦੇ ਉਹਨਾਂ ਤੋਂ ਅੱਗੇ ਪੁੱਛਗਿੱਛ ਕਰਕੇ ਇਸ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਨ। ਸੋ ਇਹੀ ਸਾਡੀ ਮੰਗ ਹੈ ਕਿ ਤਾਂ ਕਿ ਲੋਕਾਂ ਨੂੰ ਜੋ ਹੈ ਪੁਲਿਸ ਦਾ ਅਤੇ ਸਰਕਾਰ ਦਾ ਜੋ ਭਰੋਸਾ ਲੋਕਾਂ ਦੇ ਮਨ ਵਿੱਚ ਬੈਠ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।